ਬਿਕਰਮ ਜੇਠੀਆਂ ਨੂੰ 6 ਜੁਲਾਈ ਨੂੰ ਮੁਰਤੂ ਪੇਸ਼ ਕੀਤਾ ਜਾਵੇਗਾ ਤੇ ਉਥੇ ਹੀ ਅੱਜ ਉਹਨਾਂ ਦਾ ਜਿਹੜਾ ਕਿ ਉਹਨਾਂ ਦੇ ਵੱਲੋਂ ਪਟੀਸ਼ਨ ਦਾਇਰ ਕੀਤੀ ਗਈ ਸੀ ਉਸ ਨੂੰ ਲੈ ਕੇ ਕੋਰਟ ਨੇ ਹੁਣ ਸੁਣਵਾਈ ਟਾਲ ਦਿੱਤੀ ਹੈ ਤੇ ਜਿਸ ਦੇ ਤਹਿਤ ਉੱਥੇ ਹੀ ਕੁਝ ਵਕੀਲਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਵਿਕਰਮ ਮਜੀਠੀਆ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ 6 ਜੁਲਾਈ ਨੂੰ ਜਿਹੜਾ ਕਿ ਪੇਸ਼ ਕੀਤਾ ਜਾਵੇਗਾ ਤੇ ਜਿਸ ਦੇ ਤਹਿਤ ਅੱਜ ਜੋ ਉਹਨਾਂ ਦੇ ਵੱਲੋਂ ਪਟੀਸ਼ਨ ਪਾਈ ਗਈ ਸੀ ਉਸ ਨੂੰ ਲੈ ਕੇ ਕੋਰਟ ਨੇ ਕਿਹਾ ਹੈ ਕਿ 8 ਤਰੀਕ ਨੂੰ ਜਿਹੜੀ ਕਿ ਜਿਹੜੀ ਕੇਸ ਮਾਮਲੇ ਦੇ ਵਿੱਚ ਸੁਣਵਾਈ ਹੋਵੇਗੀ ਤੇ ਵਿਕਰਮ ਮਜੀਠੀਆ ਦੀ ਗ੍ਰਿਫਤਾਰੀ ਨੂੰ ਲੈ ਕੇ ਲਗਾਤਾਰ ਪੰਜਾਬ ਦੀ ਸਿਆਸਤ ਬੇਪੱਖਦੀ ਹੋਈ ਨਜ਼ਰ ਆ ਰਹੀ ਹੈ ਤੇ ਅਕਾਲੀ ਦਲ ਪੂਰਾ ਜਿਹੜਾ ਕਿ ਆ ਸਰਕਾਰ ਦੇ ਉੱਤੇ ਲਗਾਤਾਰ ਪਲਟਵਾਰ ਕਰਦਾ ਹੋਇਆ ਨਜ਼ਰ ਆਇਆ ਤੇ ਅੱਜ ਕੋਰਟ ਨੇ ਹੋਰ ਕੀ ਕੁਝ ਫੈਸਲੇ ਲਏ ਨੇ ਆਓ ਤੁਹਾਨੂੰ ਸੁਣਾਉਨੇ ਆ ਉਹਨਾਂ ਦੇ ਵਕੀਲਾਂ ਦਾ ਹੋਰ ਕੀ ਕੁਝ ਕਹਿਣਾ ਹੈ ਅੱਜ ਜਿਹੜੀ ਐਪਲੀਕੇਸ਼ਨ ਉਹਨਾਂ ਨੇ ਲਗਾਈ ਸੀਗੀ ਉਹ ਲੀਗਲੀ ਵਾਈਡਾਊਨ ਕਰ ਲਏ ਭਾਈ ਮੇਰੇ ਭਾਈ ਦੇਖਣੇ ਤੋਂ ਫੇਰ ਤੋਂ ਨਿਕਲ ਮਾਨ ਜੋ ਅਦਾਲਤ ਦੇ ਸਾਹਮਣੇ ਫਿਰ ਉਹਨਾਂ ਨੇ ਕਾਫੀ ਆਪਣਾ ਪੋਲਿਸੀ ਕਰਕੇ ਤੇ ਉਹਨੂੰ ਵਿਧਰਾ ਕੀਤਾ ਆਪਣੀ ਐਪਲੀਕੇਸ਼ਨ ਨੂੰ ਜਿਹੜੀ ਫੈਕਚੁਅਲ ਪੋਜੀਸ਼ਨ ਸੀਗੀ ਉਹ ਕਹਿੰਦੇ ਕਿ ਉਹਨਾਂ ਨੇ ਅਸੀ ਨਵੀਂ ਐਪਲੀਕੇਸ਼ਨ ਲਗਾਵਾਗੇ ਫਿਰ ਅਸੀਂ ਕਰਾਂਗੇ ਉਹਨਾਂ ਦੀ ਜਿਹੜੀ ਐਪਲੀਕੇਸ਼ਨ ਪਹਿਲੇ ਉਹਨਾਂ ਨੇ ਐਮੈਂਡਮੈਂਟ ਹੀ ਲਗਾਈ ਸੀ ਉਹ ਲੀਗਲੀ ਵੈਲਿਡ ਨਹੀਂ ਸੀਗੀ ਇਸ ਕਰਕੇ ਫਿਰ ਉਹਨਾਂ ਨੂੰ ਉਹ ਵਿਡਰੋ ਕਰਨਾ ਪਿਆ ਇੱਕ ਜਿਹੜਾ ਕਹਿੰਦੇ ਫਰੈਸ਼ ਰਿਮਾਂਡ ਆਰਡਰ ਅੱਜ ਆ ਗਿਆ ਇੱਕ ਕੱਲ ਸੀਗਾ 5 ਤਰੀਕ ਸੀ ਕਿ 6 ਸੀ ਕਿ ਐਗਜ਼ੈਕਟ ਰੂਲ ਕੀ ਸਿਚੁਏਸ਼ਨ ਆ ਫਰੈਸ਼ ਰਿਮਾਂਡ ਆਰਡਰ ਵੇਖੋ ਇਹਦੇ ਵਿੱਚ ਕੀ ਸੀਗਾ ਕੋਡ ਨੇ ਜਿਹੜਾ ਆਰਡਰ ਆਇਆ ਸੀਗਾ ਉਹਦੇ ਵਿੱਚ 6 ਜੂਨ ਗਲਤੀ ਦੇ ਨਾਲ ਪਾਰਟ ਟਾਈਮ ਤੇ ਕਰ ਦਿੱਤਾ ਗਿਆ ਐਰਰ ਹੋ ਗਿਆ ਸੀ 6 ਜੂਨ ਤੇ 8 ਜੁਲਾਈ ਤੱਕ ਕੋਡ ਨੇ ਕੋਤੋਂ ਬਾਅਦ ਨਾਲ ਦੀ ਨਾਲ ਇਮੀਡੀਏਟਲੀ ਆਰਡਰ ਦੇ ਦੇਣਾ ਸੀ ਅਮੈਂਡ ਕਰਕੇ ਉਹ 6 ਜੁਲਾਈ ਕਰਤਾ ਸੀ ਤਾਂ ਉਸੇ ਚੀਜ਼ ਦੇ ਬਾਰੇ ਜ਼ਿਕਰ ਕਰ ਰਹੇ ਸੀ ਕਿ ਇਹ ਜਿਹੜੀ ਐਪਲੀਕੇਸ਼ਨ ਵੀ ਇਹ ਦੁਬਾਰਾ ਜਿਹੜਾ ਆਰਡਰ ਹੈ ਫਰੈਸ਼ ਆਇਆ ਤਾਂ ਉਹਦੇ ਸਿਰਫ ਇਹ ਕਹਿਣਾ ਲਿਖਿਆ ਹੈ ਵੀ 6 ਜੂਨ ਨੂੰ 6 ਜੁਲਾਈ ਸਮਝਿਆ ਜਾਵੇ ਤੇ ਨੈਕਸਟ ਡੇਟ ਜਿਹੜੀ ਹੈਗੀ ਉਹਦੇ ਰਿਮਾਂਡ ਜਿਹੜਾ 6 ਜੁਲਾਈ ਤੱਕ ਦਾ ਸੀ ਤੇ 6 ਜੁਲਾਈ ਨੂੰ ਉੱਥੇ ਪੇਸ਼ ਕਰਨਾ ਉਹੀ ਆਰਡਰ ਜਿਹੜਾ ਸੀਗਾ ਇਹਨਾਂ ਨੇ ਅੱਜ ਚੈਲੰਜ ਕਰਨ ਲਈ ਜਿਹੜਾ ਕੱਲ ਜਿਹਦੇ ਕਰਕੇ ਡੇਟ ਨਹੀਂ थी ਤੇ ਅੱਜ ਇੱਕ ਪ੍ਰੋਸੀਜਰਲ ਲੈਪਸ ਕਰਕੇ ਜਿਹੜੇ ਕਿ ਉਹਨਾਂ ਨੇ ਇੱਕ ਗਲਤ ਐਪਲੀਕੇਸ਼ਨ ਫਾਈਲ ਕੀਤੀ ਸੀ ਜੀ ਦੇ ਕਰਕੇ ਕੋਰਟ ਨੇ ਉਹ ਐਪਲੀਕੇਸ਼ਨ ਉਹਨਾਂ ਨੇ ਕੋਰਟ ਨੇ ਜਦੋਂ ਕਿਹਾ ਕਿ ਇਹ ਐਪਲੀਕੇਸ਼ਨ ਹੀ ਗਲਤ ਹੈ ਤਾਂ ਉਹਨਾਂ ਨੇ ਵਿਦਡਰਾ ਕਰਕੇ ਦੁਬਾਰਾ ਐਪਲੀਕੇਸ਼ਨ ਫਾਈਲ ਕਰਨ ਦੀ ਲਿਬਰਟੀ ਦਿੱਤੀ ਹੈ ਤੇ ਅਗਲੀ ਤਰੀਕ ਜਿਹੜੀ ਹੈ ਹੁਣ ਟਿਊਜ਼ਡੇ ਦੀ ਹੈ ਹਾਈ ਕੋਰਟ ਦੇ। ਸੋ ਸੋਚਦੇ ਜੀਆ ਦਸਤੋ ਕਿ ਜਿਹੜੀ ਐਪਲੀਕੇਸ਼ਨ ਟੈਕਨੀਕਲੀ ਗਲਤ ਹੈ ਕੀ ਪ੍ਰੋਸੀਜਰ ਕੀ ਕਿਹਾ ਹੁੰਦਾ ਕੀ ਹੈ? ਦੇਖੋ ਇਹਦੇ ਵਿੱਚ ਕੀ ਹੁੰਦਾ ਜਦੋਂ ਵੀ ਕੋਈ ਕੇਸ ਦੇ ਵਿੱਚ ਅਮੈਂਡਮੈਂਟ ਐਪਲੀਕੇਸ਼ਨ ਹੁੰਦੀ ਹੈ ਤਾਂ ਕੋਰਟ ਦੇ ਵਿੱਚ ਪਹਿਲਾਂ ਐਪਲੀਕੇਸ਼ਨ ਫਾਈਲ ਹੁੰਦੀ ਹੈ ਫੋਰ ਪਰਮਿਸ਼ਨ ਲੈਣੀ ਪੈਂਦੀ ਹੈ ਕਿ ਅਸੀਂ ਇਹ ਅਮੈਂਡਮੈਂਟ ਕਰਨੀ ਚਾਹੁੰਦੇ ਹਾਂ ਆਹ ਪਹਿਰਿਆਂ ਦੇ ਵਿੱਚ ਅਮੈਂਡਮੈਂਟ ਹੈ। ਇਹਨੇ ਸਿੱਧੀ ਸਿੱਧੀ ਇੱਕ ਕੋਰਟ ਪਲੇਸ ਔਨ ਰਿਕਾਰਡ ਦੀ ਐਪਲੀਕੇਸ਼ਨ ਲਗਾਈ ਸੀ ਉਹਦੇ ਵਿੱਚ ਨਾਲ ਅਮੈਂਡਡ ਪਟੀਸ਼ਨ ਲਗਾਈ ਸੀ ਤਾਂ ਕੋਰਟ ਵੱਲੋਂ ਬਿਨਾ ਪਰਮਿਸ਼ਨ ਤੇ ਐਪਲੀਕੇਸ਼ਨ ਫਾਈਲ ਕਰਨਾ ਇਹ ਇੱਕ ਟੈਕਨੀਕਲ ਇਸ਼ੂ ਸੀਗਾ ਜਿਹਦੇ ਕਰਕੇ ਕੋਰਟ ਨੇ ਜਦੋਂ ਕਿਹਾ ਉਹਨਾਂ ਨੂੰ ਤਾਂ ਉਹਨਾਂ ਨੇ ਐਪਲੀਕੇਸ਼ਨ ਵਿਡਰੋ ਕਰ ਦਿੱਤੀ ਤੇ ਹੁਣ 6 ਜੁਲਾਈ ਨੂੰ ਵਿਕਰਮਜੀਤਿਆਂ ਨੂੰ ਮੁਹਾਲੀ ਕੋਰਟ ਤੇ 6 ਜੁਲਾਈ ਨੂੰ ਮੁਹਾਲੀ ਦੇ ਵਿੱਚ ਤੇ ਇੱਥੇ ਜਿਹੜੀ ਤਰੀਕ ਹੈ 8 ਜੁਲਾਈ ਠੀਕ ਹੈ ਅੱਜ ਜਿਹੜੀ ਐਪਲੀਕੇਸ਼ਨ ਉਹਨਾਂ ਨੇ ਲਗਾਈ ਸੀ ਉਹ ਲੀਗਲੀ ਵਾਈਬਲ ਕਰਨ ਲੈ ਭਾਈ ਜੀ ਫਿਰ ਦੇਖਣੇ ਦੋਨੇ ਫਿਰ ਨਿਕਲ ਮਾਨਜੋਗ ਅਦਾਲਤ ਦੇ ਸਾਹਮਣੇ ਫਿਰ ਉਹਨਾਂ ਨੇ ਕਾਫੀ ਆਪਣਾ ਅਪੋਲੋਜੀ ਕਰਕੇ ਤੇ ਉਹਨੂੰ ਵਿਡਰੋਅ ਕੀਤਾ ਆਪਣੀ ਐਪਲੀਕੇਸ਼ਨ ਨੂੰ ਜਿਹੜੀ ਫੈਕਚੁਅਲ ਪ੍ਰੈਸੀਸ਼ਨ ਸੀਗੀ ਉਹ ਕਹ ਕੇ ਉਹਨਾਂ ਨੇ ਅਸੀ ਨਵੀਂ ਐਪਲੀਕੇਸ਼ਨ ਲਗਾਵਾਂਗੇ ਫਿਰ ਅਸੀਂ ਕਰਾਂਗੇ ਉਹਨਾਂ ਦੀ ਜਿਹੜੀ ਐਪਲੀਕੇਸ਼ਨ ਪਹਿਲੇ ਉਹਨਾਂ ਨੇ ਅਮੈਂਡਮੈਂਟ ਹੀ ਲਗਾਈ ਸੀ ਉਹ ਲੀਗਲੀ ਵੈਲਿਡ ਨਹੀਂ ਸੀਗੀ ਇਸ ਕਰਕੇ ਫਿਰ ਉਹਨੂੰ ਉਹ ਵਿਡਰੋਅ ਕਰ ਦਿੱਤਾ ਇੱਕ ਜਿਹੜਾ ਕਹਿੰਦੇ ਫਰੈਸ਼ ਰਿਮਾਂਡ ਆਰਡਰ ਅੱਜ ਆ ਗਿਆ ਇੱਕ ਗੱਲ ਸੀਗਾ 5 ਤਰੀਕ ਸੀ ਕਿ 6 ਸੀ ਕਿ ਐਗਜ਼ੈਕਟ ਰੂਲ ਕੀ ਸਿਚੁਏਸ਼ਨ ਆ ਫਰੈਸ਼ ਰਿਮਾਂਡ ਆਰਡਰ ਵੇਖੋ ਇਹਦੇ ਵਿੱਚ ਕੀ ਸੀਗਾ ਕੋਡ ਨੇ ਜਿਹੜਾ ਆਰਡਰ ਆਇਆ ਸੀਗਾ ਉਹਦੇ ਵਿੱਚ 6 ਜੂਨ ਗਲਤੀ ਦੇ ਨਾਲ ਪਾਰਟ ਟਾਈਮ ਤੇ ਲੱਗ ਗਿਆ ਐਰਰ ਹੋ ਗਿਆ ਸੀ 6 ਜੁਲਾਈ ਤੱਕ ਕੋਡ ਨੇ ਕੋਤੋਂ ਬਾਅਦ ਨਾਲ ਦੀ ਨਾਲ ਇਮੀਡੀਏਟਲੀ ਆਰਡਰ ਦੇ ਦੇਣਾ ਸੀ ਅਮੈਂਡ ਕਰਕੇ ਉਹ 6 ਜੁਲਾਈ ਕਰਤਾ ਸੀ ਤਾਂ ਉਸੇ ਚੀਜ਼ ਦੇ ਬਾਰੇ ਜ਼ਿਕਰ ਕਰ ਰਹੇ ਸੀ ਕਿ ਇਹ ਜਿਹੜੀ ਐਪਲੀਕੇਸ਼ਨ ਵੀ ਇਹ ਦੁਬਾਰਾ ਜਿਹੜਾ ਆਰਡਰ ਹੈ ਫਰੈਸ਼ ਆਇਆ ਤਾਂ ਉਹਦੇ ਸਿਰਫ ਇਹ ਕਹਿਣਾ ਲਿਖਿਆ ਹੈ 6 ਜੂਨ ਨੂੰ 6 ਜੁਲਾਈ ਸਮਝਿਆ ਜਾਵੇ ਤੇ ਨੈਕਸਟ ਡੇਟ ਜਿਹੜੀ ਹੈਗੀ ਉਹਦੇ ਰਿਮਾਂਡ ਜਿਹੜਾ 6 ਜੁਲਾਈ ਤੱਕ ਦਾ ਸੀ ਤੇ 6 ਜੁਲਾਈ ਨੂੰ ਉੱਥੇ ਪੇਸ਼ ਕਰਨਾ ਉਹੀ ਆਰਡਰ ਜਿਹੜਾ ਸੀਗਾ ਇਹਨਾਂ ਨੇ ਅੱਜ ਚੈਲੰਜ ਕਰਨ ਲਈ ਜਿਹੜਾ ਕੱਲ ਜਿਹਦੇ ਕਰਕੇ ਡੇਟ ਨਹੀਂ ਸੀ ਤੇ ਅੱਜ ਇੱਕ ਪ੍ਰੋਸੀਜਰਲ ਲੈਪਸ ਕਰਕੇ ਜਿਹੜੇ ਕਿ ਉਹਨਾਂ ਨੇ ਇੱਕ ਗਲਤ ਐਪਲੀਕੇਸ਼ਨ ਫਾਈਲ ਕੀਤੀ ਸੀ ਜੀਦੇ ਕਰਕੇ ਕੋਰਟ ਨੇ ਉਹ ਐਪਲੀਕੇਸ਼ਨ ਉਹਨਾਂ ਨੇ ਕੋਰਟ ਨੇ ਜਦੋਂ ਕਿਹਾ ਕਿ ਇਹ ਐਪਲੀਕੇਸ਼ਨ ਹੀ ਗਲਤ ਹੈ ਤਾਂ ਉਹਨਾਂ ਨੇ ਵਿਦਡਰਾ ਕਰਕੇ ਦੁਬਾਰਾ ਐਪਲੀਕੇਸ਼ਨ ਫਾਈਲ ਕਰਨ ਦੀ ਲਿਬਰਟੀ ਦਿੱਤੀ ਹੈ ਤੇ ਅਗਲੀ ਤਰੀਕ ਜਿਹੜੀ ਹੈ ਹੁਣ ਟਿਊਜ਼ਡੇ ਦੀ ਹੈ ਹਾਈ ਕੋਰਟ ਦੇ ਸੋ ਸੋਚਦੇ ਜੀਏ ਦੋਸਤੋ ਕਿ ਜਿਹੜੀ ਐਪਲੀਕੇਸ਼ਨ ਟੈਕਨੀਕਲੀ ਗਲਤ ਹੈ ਕੀ ਪ੍ਰੋਸੀਜਰ ਕੀ ਕਿਹਾ ਹੁੰਦਾ ਕੀ ਹੈ ਦੇਖੋ ਇਹਦੇ ਵਿੱਚ ਕੀ ਹੁੰਦਾ ਜਦੋਂ ਵੀ ਕੋਈ ਕੇਸ ਦੇ ਵਿੱਚ ਅਮੈਂਡਮੈਂਟ ਐਪਲੀਕੇਸ਼ਨ ਹੁੰਦੀ ਹੈ ਤਾਂ ਕੋਰਟ ਦੇ ਵਿੱਚ ਪਹਿਲਾਂ ਐਪਲੀਕੇਸ਼ਨ ਫਾਈਲ ਹੁੰਦੀ ਹੈ ਫੋਰ ਪਰਮਿਸ਼ਨ ਲੈਣੀ ਪੈਂਦੀ ਹੈ ਕਿ ਅਸੀਂ ਇਹ ਅਮੈਂਡਮੈਂਟ ਕਰਨੀ ਚਾਹੁੰਦੇ ਹਾਂ ਆਹ ਪਹਿਰਿਆਂ ਦੇ ਵਿੱਚ ਅਮੈਂਡਮੈਂਟ ਹੈ ਇਹਨੇ ਸਿੱਧੀ ਸਿੱਧੀ ਕੋਰਟ ਪਲੇਸ ਔਨ ਰਿਕਾਰਡ ਦੀ ਐਪਲੀਕੇਸ਼ਨ ਲਗਾਈ ਸੀ ਉਹਦੇ ਵਿੱਚ ਨਾਲ ਅਮੈਂਡਡ ਪਟੀਸ਼ਨ ਲਗਾਤੀ ਸੀ ਤਾਂ ਕੋਰਟ ਵੱਲੋਂ ਬਿਨਾਂ ਪਰਮਿਸ਼ਨ ਤੇ ਐਪਲੀਕੇਸ਼ਨ ਫਾਈਲ ਕਰਨਾ ਇਹ ਇੱਕ ਟੈਕਨੀਕਲ ਇਸ਼ੂ ਸੀਗਾ ਜਿਹਦੇ ਕਰਕੇ ਕੋਰਟ ਨੇ ਜਦੋਂ ਕਿਹਾ ਉਹਨਾਂ ਨੂੰ ਤਾਂ ਉਹਨਾਂ ਨੇ ਐਪਲੀਕੇਸ਼ਨ ਵਿਦਡਰਾ ਕਰ ਦਿੱਤੀ ਤੇ ਹੁਣ 6 ਜੁਲਾਈ ਨੂੰ ਵਿਕਰਮਜੀਤਿਆਂ ਨੂੰ ਮੁਹਾਲੀ ਕੋਰਟ ਤੇ 6 ਜੁਲਾਈ ਨੂੰ ਮੁਹਾਲੀ ਦੇ ਵਿੱਚ ਤੇ ਇੱਥੇ ਜਿਹੜੀ ਤਰੀਕ ਹੈ 8 ਜੁਲਾਈ ਠੀਕ ਹੈ